Wada Depot ਦਾ ਆਪਣਾ ਬ੍ਰਾਂਡ, ਬਾਜ਼ਾਰ 'ਚ 500 ਦੀ ਇੱਕ Bed Sheet, ਪਰ Wada Depot ਤੋਂ ਲੈ ਜਾਓ 250 ਦੀਆਂ ਦੋ।
ਆ ਚੁੱਕੀ ਹੈ ਡਬਲ ਬੈੱਡ ਦੀ Bed Sheet ਆ ਚੁੱਕੀ ਹੈਗੀ ਭਾਜੀ। ਕਿੰਨਾ ਪਿਆਰਾ ਕਲਰ ਆ ਚੁੱਕਾ, ਪ੍ਰਿੰਟ ਕਿੰਨੇ ਸੋਹਣੇ ਆ ਚੁੱਕੇ। ਕਾਟਨ ਦੀ Bed Sheet ਸਿਰਫ 298 ਰੁਪਏ ਵਿੱਚ ਭਾਜੀ। ਭਾਜੀ ਗਰਮੀ ਸ਼ੁਰੂ ਹੋ ਚੁੱਕੀ ਹੈ, ਅੱਜ ਕੱਲ੍ਹ ਤੁਹਾਨੂੰ ਪਤਾ ਕੂਲਰ ਵੀ ਚੱਲਣੇ ਆ ਤੇ ਪੱਖੇ ਵੀ ਚੱਲਣੇ ਆ ਤੇ ਨਾਲ ਚੱਲਣੇ AC ਵੀ।
ਹਾਂਜੀ।
ਤੇ ਆਪਾਂ ਹਮਾਰੇ ਤੁਹਾਡੇ ਵਾਸਤੇ ਲੈਂਦੇ ਟੌਪ ਸ਼ੀਟ ਸਿਰਫ 358 ਰੁਪਏ ਵਿੱਚ।
ਵਾਕਈ ਬਹੁਤ ਵੱਡੀਆਂ ਆਫਰਾਂ ਲੱਗ ਰਹੀਆਂ ਇੱਥੇ। 5-5 ਹਜ਼ਾਰ ਵਾਲੇ Bed Sheet Set ਤੁਹਾਨੂੰ 1700-1800 ਦੇ ਵਿੱਚ ਦੇ ਰਹੇ ਆ। ਉਹਦੇ ਵਿੱਚ
ਤੁਸੀਂ ਸੋਫਿਆਂ ਤੇ ਵੀ ਸੋਹਣੇ ਸੋਹਣੇ ਕੱਪੜੇ ਵਿਛਾਉਣੇ ਹੋਣੇ ਆ ਨਾ, ਸੋ ਦੇਖੋ ਕਿੰਨੇ ਪਿਆਰੇ ਆ ਚੁੱਕੇ ਸਟਾਫ ਨਾਲ, ਦੇਖੋ ਕਿੰਨੇ ਵਧੀਆ ਨਾਲ ਡਿਜ਼ਾਈਨਿੰਗ ਆ ਚੁੱਕੀ ਹੈਗੀ।
ਬਿਲਕੁਲ
ਆਪਾਂ ਦੇਣਾ ਹੈਗਾ ਭਾਜੀ 78 ਰੁਪਏ ਦਾ ਇੱਕ ਪੀਸ ਜੀ। ਇਹ ਕਿੰਨਾ ਸੋਹਣਾ ਪ੍ਰਿੰਟ ਆ ਭਾਜੀ, ਖਾਸ ਇਹ ਹੈਗੀ ਆ।
ਆਸ ਕੀ ਇਹ ਚ
ਤੇ ਦੋ ਤੁਹਾਨੂੰ ਮਿਲਣੇ ਹੈਗਾ ਪਿੱਲੋ ਕਵਰ, ਦੋ ਮਿਲਣੇ ਕੁਸ਼ਨ ਤੇ ਇੱਕ ਮਿਲਣਾ ਹਾਰਡ ਦੇ ਨਾਲ ਕਾਟਨ ਦੀ ਮਿਲਣੀ Bed Sheet.
ਹੂੰ ਹੂੰ
ਇਹ ਆਪਾਂ ਦੇਣੀ ਤੁਹਾਨੂੰ ਜਿਹੜੀ 800 ਦੀ ਮਿਲਦੀ ਹੈਗੀ, 900 ਦੀ ਆਪਾਂ ਤੁਹਾਨੂੰ ਦੇਣੀ 650 ਰੁਪਏ ਵਿੱਚ ਭਾਜੀ।
ਹੂੰ ਆ ਹੁਣ ਤੁਸੀਂ ਕੰਬਲ ਦੇਖ ਲਓ, ਬਾਜ਼ਾਰ 'ਚ ਜਾਂਦੇ ਹੋ 1500 ਤੋਂ ਘੱਟ ਕੋਈ ਨਹੀਂ ਦਿੰਦਾ, ਪਰ Wada Depot 490 ਰੁਪਏ ਦੇ ਵਿੱਚ ਦੇਈ ਜਾਂਦਾ, ਸਿਰਫ 490 ਦੇ ਵਿੱਚ।
ਆਪਣੇ ਕੈਂਡੀ ਕ੍ਰਸ਼ਰ ਕੱਪੜਾ ਫੜ ਕੇ ਦੇਖੋ, ਜਿਹੜੇ ਬਾਜ਼ਾਰ ਦੇ ਵਿੱਚ 5-500 ਰੁਪਏ ਦਾ ਵਿਕਦਾ ਪਿਆ, ਸਾਡੇ ਕੋਲ ਸਿਰਫ 219 ਰੁਪਏ ਦੀ ਰੇਂਜ ਦੇ ਵਿੱਚ ਮਹਾਰਾਜ।
ਬਹੁਤ
ਲਓ ਵੀ ਤੁਸੀਂ ਬਾਜ਼ਾਰਾਂ ਜਾ ਕੇ ਲੈਂਦੇ ਹੋ ਬੈੱਡ ਸ਼ੀਟਾਂ, ਤੁਸੀਂ ਲੈਂਦੇ ਹੋ ਏਸੀ ਕੰਫਰਟ, ਤੁਸੀਂ ਲੈਂਦੇ ਹੈਗੇ ਕੰਬਲ, ਤੁਸੀਂ ਲੈਂਦੇ ਹੋ ਪਰਦੇ, ਪਰ ਤੁਹਾਡੀ ਹੁੰਦੀ ਆ ਵੱਡੇ ਪੱਧਰ ਤੇ ਬਹੁਤ ਲੁੱਟ। ਹੁਣ ਅਸੀਂ ਪਹੁੰਚੇ ਹਾਂ ਜੀ ਆਜ਼ਾਦ ਚੌਂਕ BANGA Wada Depot ਤੇ, ਜਿੱਥੇ ਬਹੁਤ ਵੱਡੀਆਂ ਆਫਰਾਂ ਲੱਗੀਆਂ।
ਭਾਜੀ Wada Depot ਜਦੋਂ ਤੁਸੀਂ ਮਰਜ਼ੀ ਆਓ, ਤੁਹਾਨੂੰ ਤੇ ਆਫਰਾਂ ਹੀ ਮਿਲਣੀਆਂ ਹੈਗੀਆਂ। ਇਹ ਨਹੀਂ ਕਿ 2-4 ਦਿਨ ਆਪਾਂ ਰੌਲਾ ਪਾ ਕੇ ਆਫਰਾਂ ਲਾਤੀਆਂ ਹੈਗੀਆਂ, ਉਹ ਸਾਡੇ ਕੰਮ ਹੈ ਨਹੀਂ ਮਹਾਰਾਜ। ਦੇਖੋ Bed Sheet ਕਿੰਨੀ ਵਧੀਆ ਆ ਚੁੱਕੀ ਹੈਗੀ ਆ, ਬਾਜ਼ਾਰ 'ਚ ਮਿਲਦੀ 500 ਦੀ ਇੱਕ, ਆਪਾਂ ਦੇਣੀ ਹੈ 250 ਦੀਆਂ ਦੋ ਭਾਜੀ।
ਸੋ ਲਓ ਜੀ, ਇਹ ਸਭ ਤੋਂ ਪਹਿਲਾਂ ਬਹੁਤ ਵੱਡਾ ਧਮਾਕਾ ਕਰਤਾ Wada Depot ਦਾ ਆਪਣਾ ਬ੍ਰਾਂਡ, ਬਾਜ਼ਾਰ 'ਚ 500 ਦੀ ਇੱਕ Bed Sheet, ਪਰ Wada Depot ਤੋਂ ਲੈ ਜਾਓ 250 ਦੀਆਂ ਦੋ, ਮਤਲਬ 250 ਰੁਪਏ ਦੇ ਵਿੱਚ ਦੋ ਬੈੱਡ ਸ਼ੀਟਾਂ ਲੈ ਜਾਓ। ਪਿੱਲੋ ਕਵਰ ਨਾਲ ਹੈਗੇ ਆ, ਸਰਾਣੇ ਨਾਲ ਹੈਗੇ ਆ, ਰੰਗ ਇਹਦੇ ਵਿੱਚ ਬਹੁਤ ਸਾਰੇ ਤੁਹਾਨੂੰ ਮਿਲ ਜਾਣੇ ਹੈਗੇ ਆ।
ਕਿ ਇਹ ਡਬਲ ਬੈੱਡ ਦੀ Bed Sheet ਆ ਚੁੱਕੀ ਹੈਗੀ ਭਾਜੀ, ਕਿੰਨਾ ਪਿਆਰਾ ਕਲਰ ਆ ਚੁੱਕਾ, ਪ੍ਰਿੰਟ ਕਿੰਨੇ ਸੋਹਣੇ ਆ ਚੁੱਕੇ। ਕਾਟਨ ਦੀ Bed Sheet ਸਿਰਫ 298 ਰੁਪਏ ਵਿੱਚ ਭਾਜੀ।
ਭਾਜੀ ਤੁਸੀਂ ਠੀਕ ਹੋ? 700-800 ਤੋਂ ਘੱਟ ਕੋਈ ਦਿੰਦਾ ਨਹੀਂ ਬਾਜ਼ਾਰ 'ਚ, ਤੁਸੀਂ 298 ਕਹਿ ਰਹੇ ਹੋ।
ਭਾਜੀ ਕੱਲਾ ਇਹੀ ਪੀਸ ਨਹੀਂ, ਦੇਖੋ ਕਿੰਨੀ ਵੈਰਾਈਟੀ ਆ ਚੁੱਕੀ, ਪੂਰਾ ਭਰਮਾਰ ਆ 298। ਦੇਖੋ ਕਿੰਨੀ ਵੈਰਾਈਟੀ ਆ ਚੁੱਕੀ, ਜਿਹੜਾ ਮਰਜ਼ੀ ਪ੍ਰਿੰਟ ਲੈ ਕੇ ਜਾ ਸਕਦਾ ਗਿਆ। ਆਹ ਦੇਖੋ ਇੱਕ ਹੋਰ ਪਟਾਕਾ ਪਾਉਣ ਲੱਗੇ ਭਾਜੀ, 900 ਵਾਲੀ Bed Sheet 475 ਰੁਪਏ ਦੀ ਜੀ।
ਬਾਈ ਜੀ ਦੀਵਾਲੀ ਦੇ ਪਟਾਕੇ ਚਲਾ ਦਿਓ, ਤੁਸੀਂ ਤਾਂ ਮਈ ਦੇ ਵਿੱਚ ਹੀ ਪਟਾਕੇ ਚਲਾਉਣੇ ਸ਼ੁਰੂ ਕਰਤੇ ਆ।
Wada Depot ਜਦੋਂ ਤੁਸੀਂ ਮਰਜ਼ੀ ਆਓ, ਤੁਹਾਨੂੰ ਇੱਦਾਂ ਹੀ ਆਫਰਾਂ ਮਿਲਣੀ ਤੇ ਪਟਾਕੇ ਇੱਦਾਂ ਹੀ ਚੱਲਦੇ ਰਹਿਣੇ।
ਸੋ ਲਓ ਜੀ, ਜਿਹੜੀ Bed Sheet ਦੇਖ ਰਹੇ ਹੋ ਇਹਦਾ ਕੱਪੜਾ ਵੀ ਚੈੱਕ ਕਰ ਲਓ, ਕੱਪੜਾ ਵੀ ਬਹੁਤ ਜ਼ਿਆਦਾ ਸੁਪਰ ਹੈਗਾ।
ਭਾਜੀ ਗਰਮੀ ਸ਼ੁਰੂ ਹੋ ਚੁੱਕੀ ਹੈ, ਅੱਜ ਕੱਲ੍ਹ ਤੁਹਾਨੂੰ ਪਤਾ ਕੂਲਰ ਵੀ ਚੱਲਣੇ ਆ ਤੇ ਪੱਖੇ ਵੀ ਚੱਲਣੇ ਆ ਤੇ ਨਾਲ ਚੱਲਣੇ AC ਵੀ।
ਹਾਂਜੀ।
ਤੇ ਆਪਾਂ ਹਮਾਰੇ ਤੁਹਾਡੇ ਵਾਸਤੇ ਲੈਂਦੇ ਟੌਪ ਸ਼ੀਟ ਸਿਰਫ 358 ਰੁਪਏ ਵਿੱਚ।
ਤਸੱਲੀ ਕਰਾਓ ਵੀ 358 ਦੇ ਵਿੱਚ ਤੁਸੀਂ ਦੇ ਵੀ ਦਿੰਦੇ ਹੋ।
ਭਾਈ ਛੱਡੋ ਜਿਹੜਾ ਭੁਲੇਖੇ ਆਪਾਂ ਦੂਰ ਕਰੀਦੇ ਆ, ਦੇਖੋ ਟੈਗ ਬਕਾਇਦਾ ਲੱਗਾ ਸਿਰਫ 358 ਰੁਪਏ ਭਾਜੀ। ਮੱਥਾ ਦੇਖੇ ਬਿੰਦੀ ਵਾਲਾ ਕੰਮ ਹੈ ਨਹੀਂ ਇੱਥੇ।
ਵਾਹ ਜੀ ਵਾਹ, ਆਹ ਤਾਂ ਵਾਕਈ ਬਹੁਤ ਵੱਡੇ ਫਾਇਦੇ ਆ।
ਆਹ ਦੇਖੋ ਭਾਈ ਕਿੰਨਾ ਪਿਆਰਾ ਸਟਾਫ ਆ ਚੁੱਕਾ ਹੈਗਾ, ਇਹ ਆਪਾਂ ਦੇਣੀ 642 ਰੁਪਏ ਵਿੱਚ ਭਾਜੀ।
ਦੇਖੋ ਜੀ, 642 ਦੇ ਵਿੱਚ ਦੇ ਦੇਣੀ ਆ, ਡਬਲ ਬੈੱਡ ਤੋਂ ਵੱਡਾ ਸਾਈਜ਼ ਹੈਗਾ, 1500, 1600, 1700 ਬਾਜ਼ਾਰ ਦਾ ਰੇਟ। ਸੋ ਭਾਜੀ ਮੈਨੂੰ ਆਹ ਦੱਸੋ, ਆਹ ਤਾਂ ਬਹੁਤ ਲਗਜ਼ਰੀ ਹੈ, ਤੇ ਇਦਾਂ ਜਿਹੜਾ ਏਅਰਪੋਰਟ ਤੇ ਤੁਸੀਂ ਚੱਲੇ ਹੁੰਨੇ ਆ, ਆਹ ਬਹੁਤ ਵੱਡਾ ਸੋਹਣਾ ਪੈਕ ਕੀਤਾ ਸਮਾਨ ਆ, ਪਰ ਮਹਿੰਗੀ ਬਹੁਤ ਆ ਭਾਜੀ। ਆਹ ਰੇਟ ਲਿਖਿਆ 4999, ਇਹ 5000 ਰੁਪਏ ਦਾ ਪੀਸ ਆ, ਸਾਨੂੰ ਸਸਤਾ ਸਮਾਨ ਦਿਖਾਓ।
ਇਹ ਭਾਜੀ ਬਾਹਰ ਮਿਲਦਾ ਮਹਿੰਗਾ, Wada Depot ਸਸਤਾ ਹੀ ਮਿਲਦਾ ਹੈਗਾ ਆ।
ਭਾਜੀ 5000 ਰੁਪਏ ਲਿਖਿਆ ਉੱਤੇ MRP।
ਉਹ ਭਾਜੀ ਪੰਜ ਲਿਖੇ ਰਹਿੰਦੇ, ਅਸੀਂ ਕਿਹੜਾ ਪੰਜ ਦੇਣਾ, ਆਪਾਂ ਪੰਜ ਤੁਹਾਨੂੰ ਦੋ ਦੇ ਦੇਣੇ ਹੈਗੇ ਇਹ।
ਮਤਲਬ ਓਏ ਹੋਏ ਹੋਏ, ਆਹ ਦੇਖੋ ਜੀ, ਵਾਕਈ ਬਹੁਤ ਵੱਡੀਆਂ ਆਫਰਾਂ ਲੱਗ ਰਹੀਆਂ ਇੱਥੇ।
1700 ਤੇ 25 ਰੁਪਏ ਦਾ ਭਾਜੀ ਇਹ।
5-5 ਹਜ਼ਾਰ ਵਾਲੇ Bed Sheet Set ਤੁਹਾਨੂੰ 1700 1800 ਦੇ ਵਿੱਚ ਦੇ ਰਹੇ ਆ। ਇਹਦੇ ਵਿੱਚ ਵੀ ਰੰਗ ਬਹੁਤ ਆ। ਦੇਖੋ ਪੈਕਿੰਗ ਦੇਖੋ ਕਿੰਨੀ ਸੋਹਣੀ ਆ।
ਆਹ ਦੇਖੋ ਭਾਜੀ, ਕਿੰਨਾ ਸੋਹਣਾ ਦੇਖੋ ਪੀਸ ਆ ਚੁੱਕਿਆ ਹੈਗਾ, ਕਿੰਨੀ ਸੋਹਣੀ ਆ ਚੁੱਕੀ ਹੈਗੀ Bed Sheet ਆ ਚੁੱਕੀ ਹੈਗੀ ਆ। ਤੇ ਨਾਲ ਦੇਖੋ ਪਿੱਲੋ ਕਵਰ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਤੇ ਨਾਲ ਦੇਖੋ ਦੋ ਕੁਸ਼ਨ ਆ ਚੁੱਕੇ ਹੈਗੇ ਆ। ਤੇ ਨਾਲ ਦੇਖੋ ਕਿੰਨੇ ਕਿੰਨੇ ਪਿਆਰੇ ਨਾਲ ਇਹਦੇ ਕੰਫਰਟ ਵੀ ਆ ਚੁੱਕੇ ਹੈਗੇ ਆ ਜੀ।
ਸੋ ਦੇਖੋ ਜੀ, ਇਹਦੇ ਵਿੱਚ ਹੈ ਨਾ ਪੈਕਿੰਗ ਦੇ ਵਿੱਚ ਸਮਾਨ ਕਿੰਨਾ ਹੈਗਾ ਤੇ ਰੇਟ ਬਹੁਤ ਜ਼ਿਆਦਾ ਘੱਟ ਆ। Bed Sheet ਵੀ ਆ ਗਈ, ਪਿੱਲੋ ਕਵਰ ਵੀ ਆ ਗਏ, ਆ ਤੁਹਾਨੂੰ ਗੱਦੀਆਂ ਵੀ ਆ ਗਈਆਂ, ਥੋੜਾ ਸਮਾਨ ਇਹਦੇ ਵਿੱਚ ਵੀ ਹੈਗਾ ਆ। ਮਤਲਬ 1700 1800 ਦੀ ਰੇਂਜ ਦੇ ਵਿੱਚ ਤੁਹਾਨੂੰ 5000 ਵਾਲਾ ਸਮਾਨ ਅਸੀਂ ਦੇ ਦੇਣਾ ਆ।
ਹੁਣ ਤੁਸੀਂ ਸੋਫਿਆਂ ਤੇ ਵੀ ਸੋਹਣੇ ਸੋਹਣੇ ਕੱਪੜੇ ਵਿਛਾਉਣੇ ਹੋਣੇ ਆ ਨਾ।
ਬਿਲਕੁਲ।
ਸੋ ਦੇਖੋ ਕਿੰਨੇ ਪਿਆਰੇ ਆ ਚੁੱਕੇ ਸਟਾਫ, ਨਾਲ ਦੇਖੋ ਕਿੰਨੇ ਵਧੀਆ ਨਾਲ ਡਿਜ਼ਾਈਨਿੰਗ ਆ ਚੁੱਕੀ ਹੈਗੀ। ਆਪਾਂ ਦੇਣਾ ਹੈਗਾ ਭਾਜੀ 78 ਰੁਪਏ ਦਾ ਇੱਕ ਪੀਸ ਜੀ ਇਹ।
ਆ ਐਡਾ ਵੀ 78 ਰੁਪਏ ਦਾ।
ਭਾਜੀ 200 ਘੱਟ ਨਹੀਂ ਮੈਂ ਕਿਤੇ, ਅਸੀਂ 78 ਰੁਪਏ ਦੇਣਾ, 78 ਰੁਪਏ ਦਾ।
ਲਓ ਵੀ ਆਹ ਦੇਖੋ ਜੀ, ਤੁਸੀਂ ਸੋਫੇ ਲੈ ਲੈਂਦੇ ਹੋ ਬੜੇ ਮਹਿੰਗੇ ਮਹਿੰਗੇ, 30,000, 40,000, 50,000 ਦਾ, ਪਰ ਜਦੋਂ ਤੁਸੀਂ ਚਾਹ ਪੀਂਦੇ ਹੋ, ਜਦ ਬੱਚੇ ਕੁਛ ਡੁੱਲ ਜਾਂਦਾ ਤੇ ਕੱਪੜਾ ਖਰਾਬ ਹੋ ਜਾਂਦਾ। ਹੁਣ ਤੁਹਾਡੇ ਸੋਫੇ ਵੀ ਸੇਫ ਰਹਿਣਗੇ। ਆਹ ਜਿਹੜੀ ਸ਼ੀਟ ਕੋਈ 200 ਲੈਂਦਾ, ਕੋਈ 400 ਲੈਂਦਾ, ਕੋਈ 300 ਲੈਂਦਾ, ਇੱਕ ਸ਼ੀਟ ਦਾ ਜਿਹੜਾ ਤੁਹਾਡੇ ਕੋਲ ਅਸੀਂ ਲੈਣੇ ਸਿਰਫ 78 ਰੁਪਏ ਦੇ ਵਿੱਚ ਇੱਕ ਸੀਟ ਕਵਰ ਆਪਾਂ ਦੇ ਦੇਣਾ। ਇਹਦੇ ਵਿੱਚ ਵੀ ਰੰਗ ਬਹੁਤ ਹੈਗੇ ਆ।
ਆਹ ਲਓ ਜੀ, ਪਹਿਲਾਂ ਹਾਰਟ ਫੜੋ ਜੀ, ਧਿਆਨ ਨਾਲ ਫੜਿਓ ਮਾੜੇ, ਠੀਕ ਹੈ ਜੀ।
Thank you very much sir, thank you.
ਤੇ ਨਾਲ ਆਪਾਂ ਤੁਹਾਨੂੰ ਦੇਣੇ ਹੈਗੇ ਦੋ ਕੁਸ਼ਨ ਜੀ ਇਹ, ਠੀਕ ਹੈ।
ਠੀਕ ਆ ਜੀ,
ਤੇ ਦੋ ਆਪਾਂ ਤੁਹਾਨੂੰ ਦੇਣੇ ਹੈਗੇ ਪਿੱਲੋ ਕਵਰ ਜੀ, ਤੇ ਇੱਕ ਆਪਾਂ ਤੁਹਾਨੂੰ ਦੇਣੀ ਹੈਗੀ Bed Sheet ਭਾਜੀ ਇਹ।
ਠੀਕ ਆ ਜੀ। ਅੱਛਾ ਜੀ,
ਹਾਂਜੀ, ਦੱਸੋ ਕੀ ਰੇਟ ਹੋਊਗਾ ਤੁਹਾਡੇ ਹਿਸਾਬ ਨਾਲ ਇਹਦਾ?
ਇਹ ਤਾਂ ਨਾਰਮਲ ਗੱਲ ਆ, 3000, 3500, 3200 ਦੇ ਵਿੱਚ ਜਿੱਥੋਂ ਮਰਜ਼ੀ ਲੈ ਲਓ।
ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਭਾਜੀ, ਖਾਸ ਇਹ ਹੈਗੀ ਆ।
ਤੁਸੀਂ ਦੱਸੋ ਖਾਸ ਕੀ ਇਹ ਚ?
ਤੇ ਦੋ ਤੁਹਾਨੂੰ ਮੈਨੇ ਹੈਗਾ ਪਿੱਲੋ ਕਵਰ, ਦੋ ਮੈਨੇ ਕੁਸ਼ਨ ਤੇ ਇੱਕ ਮੈਨੇ ਹਾਰਟ ਦੇ ਨਾਲ ਕਾਟਨ ਦੀ ਮੈਨੀ Bed Sheet.
ਹੂੰ ਹੂੰ
ਇਹ ਆਪਾਂ ਦੇਣੀ ਤੁਹਾਨੂੰ ਜਿਹੜੀ 800 ਦੀ ਮਿਲਦੀ ਹੈਗੀ, 900 ਦੀ ਆਪਾਂ ਤੁਹਾਨੂੰ ਦੇਣੀ 600 ਤੇ 50 ਰੁਪਏ ਵਿੱਚ ਭਾਜੀ ਇਹ।
ਹੂੰ ਭਾਜੀ 650 ਚ ਇੰਨਾ ਸਮਾਨ?
ਸਭ ਕੁਝ ਭਾਜੀ ਨਾਲੇ ਦੇਣਾ ਆਪਾਂ ਇਨਕਲੂਡ ਵਿੱਚੇ ਸਭ ਕੁਝ 650 ਰੁਪਏ ਚ।
ਲਓ ਜੀ, ਇਹ ਤਾਂ ਕਹਿੰਦੇ 1500, 2000 ਵੱਡੇ ਸਟੋਰ ਮੰਗ ਲੈਂਦੇ ਆ, 650।
ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ, ਚਾਹੇ ਤੁਸੀਂ ਇੱਧਰ ਵਿਛਾ ਲਓ, ਚਾਹੇ ਤੁਸੀਂ ਇੱਧਰ ਵਿਛਾ ਲਓ। ਦੇਖੋ ਲਾਈਟ ਡਾਰਕ ਕਿੰਨੇ ਕਿੰਨੇ ਵਧੀਆ, 2 ਇਨ 1 ਹੋ ਗਿਆ, 1 ਬਾਈ ਗੈਟ 1 1 ਫ੍ਰੀ ਵਾਲਾ ਕੰਮ ਹੋ ਚੁੱਕਾ ਜੀ, ਠੀਕ ਹੈ ਜੀ।
ਲਓ 2 ਇਨ 1, 2 ਇਨ 1।
ਸੋ ਨਾਲ ਦੇਖੋ ਪਿੱਲੋ ਕਵਰ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ।
ਦੇਖੋ ਆਹ ਬੈੱਡ ਸ਼ੀਟਾਂ ਸੀ ਉਹ ਆ ਜਿਹੜੀਆਂ ਤੁਸੀਂ ਬਾਹਰੋਂ ਖਾਸ ਤੌਰ ਤੇ NRI customer ਆਉਂਦੇ ਹੈਗੇ ਆ, ਤੁਹਾਡੇ ਬਾਹਰਲੇ ਮੁਲਕਾਂ 'ਚ ਇਦਾਂ ਦੀਆਂ ਬੈੱਡ ਸ਼ੀਟਾਂ ਹਰ ਬੈੱਡ ਤੇ ਹੁੰਦੀਆਂ ਤੇ ਤੁਹਾਨੂੰ ਪੈਂਦੀਆਂ ਬਹੁਤ ਮਹਿੰਗੀਆਂ। ਤੁਸੀਂ ਇੰਡੀਆ ਤੋਂ ਡਾਇਰੈਕਟ ਮੰਗਾ ਸਕਦੇ ਆ। ਡਾਇਰੈਕਟ ਮੰਗਵਾਉਣ ਦਾ ਸਾਧਨ ਕੀ ਆ? ਤੁਹਾਨੂੰ ਜਹਾਜ਼ ਦੀ ਟਿਕਟ ਲੈਣ ਦੀ ਲੋੜ ਹੈ ਨਹੀਂਗੀ, ਤੁਹਾਨੂੰ ਹੁਣ ਏਅਰਪੋਰਟ ਤੋਂ ਗੱਡੀ ਕਰਨ ਦੀ ਲੋੜ ਨਹੀਂ। Wada Depot ਦੇ ਨੰਬਰ ਅਸੀਂ ਸਕਰੀਨ ਤੇ ਦਿੱਤੇ ਆ, ਚਾਹੇ ਇੰਸਟਾਗ੍ਰਾਮ ਇਹਨਾਂ ਦੇ ਪੇਜ ਤੇ ਚਲ ਜਾਓ, ਫੇਸਬੁੱਕ ਤੇ ਚਲ ਜਾਓ, ਆਨਲਾਈਨ ਤੁਸੀਂ ਸ਼ਾਪਿੰਗ ਕਰ ਸਕਦੇ ਆ। ਇਹ ਚਾਦਰਾਂ ਹੈਗੀਆਂ 5-5 ਹਜ਼ਾਰ ਵਾਲੀਆਂ ਜਿਹੜੀਆਂ ਬਾਜ਼ਾਰ 'ਚ ਮਿਲਦੀਆਂ, ਪਰ ਇੱਥੇ ਤੁਹਾਨੂੰ ਮਿਲਣੀਆਂ ਸਿਰਫ 940 'ਚ। ਬਾਈ ਜੀ, ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਚ ਆਨਲਾਈਨ ਭੇਜ ਦੂੰਗੇ ਨਾ?
ਭਾਈ ਦੁਨੀਆ ਵਿੱਚ ਜਿਹੜੇ ਮਰਜ਼ੀ ਕੋਨੇ ਤੁਸੀਂ ਬਹਿ ਕੇ ਸਾਨੂੰ ਕਾਲ ਕਰ ਸਕਦੇ, ਸਕਰੀਨ ਤੇ ਨੰਬਰ ਹੈ, ਨੰਬਰਾਂ ਤੁਸੀਂ ਕਾਲ ਕਰਨੀ ਹੈਗੀ ਹੈ ਤੇ ਆਪਣੀ ਕੋਈ ਵੀ ਤੁਸੀਂ ਸ਼ਾਪਿੰਗ ਕਰਨੀ ਕਰ ਸਕਦੇ ਹੈਗੇ ਆ। ਸਾਡੇ ਇੰਸਟਾਗ੍ਰਾਮ, YouTube, Facebook channel ਹੈਗਾ Wada Depot Banga, like follow subscribe ਕਰ ਸਕਦੇ, ਨਵੀਂ ਨਵੀਂ ਤੁਸੀਂ ਅਪਡੇਟ ਸਾਡੀ ਦੇਖ ਸਕਦੇ ਹੈਗੇ ਆ।
ਭਾਜੀ ਪੰਜਾਬ 'ਚ ਲੋਹੜੇ ਦੀ ਗਰਮੀ ਪੈਂਦੀ ਆ, ਆ ਤੁਸੀਂ ਜੱਗੋ 13ਵੀਂ ਗੱਲ ਕਰੀਏ, ਕੰਬਲ ਦਿਖਾਈਏ, ਕੰਬਲਾਂ ਦਾ ਕੀ ਕੰਮ ਹੈ ਇਸ ਵੇਲੇ ਮਈ ਜੂਨ ਚ?
ਆਹ ਦੇਖੋ ਭਾਜੀ, ਗਰਮੀ ਪੈਂਦੀ ਵੱਖਰੀ ਗੱਲ ਹੈਗੀ ਆ, ਤੇ ਏਸੀ ਚਲਾਉਣੇ ਤੁਹਾਨੂੰ ਕੰਬਲ ਵੀ ਚਾਹੀਦੇ ਹੈਗੇ ਆ।
ਹੂੰ
ਵਿਆਹ ਸ਼ਾਦੀਆਂ ਮਹਿੰਦੀਆਂ ਕਰਨੀਆਂ, ਕੰਬਲ ਵੀ ਚਾਹੀਦੇ ਹੈਗੇ ਆ, ਤੇ ਬਾਹਰ ਸਾਡੇ ਭੈਣ ਭਾਈ ਜਿਹੜੇ ਰਹਿੰਦੇ ਆ ਹਮਾਰੇ ਠੰਡ ਵਿੱਚ, ਉਹਨਾਂ ਨੂੰ ਵੀ ਇਹੀ ਕੰਬਲ ਚਾਹੀਦੇ ਹੈਗੇ ਆ।
ਹੂੰ ਅੱਛਾ ਅੱਛਾ ਅੱਛਾ, ਤੁਸੀਂ ਜੰਮੂ ਕਸ਼ਮੀਰ ਵਾਲਿਆਂ ਦਾ, ਹਿਮਾਚਲ ਵਾਲਿਆਂ ਦਾ, ਉਹਨਾਂ ਦਾ ਵੀ ਫਾਇਦਾ ਕਰ ਰਹੇ ਹੋ।
ਸਾਰੇ ਭੈਣ ਭਾਈਆਂ ਦਾ ਫਾਇਦਾ ਕਰੀਦੇ, ਆਊਟ ਆਫ ਕੰਟਰੀ ਵਾਲੇ ਕਰੀਦਾ ਤੇ ਆਊਟ ਆਫ ਸਟੇਟ ਵਾਲੇ ਦਾ ਵੀ ਫਾਇਦਾ ਕਰੀਦਾ ਹੈਗਾ ਆ।
ਦੇਖੋ ਜੀ, ਜਿਨ੍ਹਾਂ ਦੀਆਂ ਪੀਜੀ ਆ, ਹੋਟਲ ਆ, ਖਾਸ ਤੌਰ ਤੇ ਹਿਮਾਚਲ ਦੇ ਵਿੱਚ ਠੰਡ ਪੈਂਦੀ ਆ, ਇੱਥੇ ਉਹ ਆਉਂਦੇ ਆ ਬਲਕ ਦੇ ਵਿੱਚ 50-50 ਪੀਸ, 100-100 ਪੀਸ ਲੈ ਕੇ ਜਾਂਦੇ ਆ ਤੇ ਵੱਡੇ ਫਾਇਦੇ ਹੋ ਰਹੇ ਆ। ਰੇਟ ਵੀ ਬਹੁਤ ਘੱਟ ਆ ਇੱਥੇ, ਸਿੰਗਲ ਪਲਾਈ ਲੈ ਜਾਓ, ਡਬਲ ਪਲਾਈ ਲੈ ਜਾਓ, ਸਾਰੇ ਹੀ ਆ। ਹੁਣ ਤੁਸੀਂ ਕੰਬਲ ਦੇਖ ਲਓ, ਬਾਜ਼ਾਰ 'ਚ ਜਾਂਦੇ ਹੋ 1500 ਤੋਂ ਘੱਟ ਕੋਈ ਨਹੀਂ ਦਿੰਦਾ, ਪਰ Wada Depot 490 ਰੁਪਏ ਦੇ ਵਿੱਚ ਦੇਈ ਜਾਂਦਾ, ਸਿਰਫ 490 ਦੇ ਵਿੱਚ।
ਇਹ ਚ ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ, ਪ੍ਰਿੰਟ ਇੰਨੇ ਸੋਹਣੇ ਸੋਹਣੇ ਆ ਚੁੱਕੇ ਹੈਗੇ ਆ। ਮਹਾਰਾਜ ਤੁਸੀਂ ਜਿੱਦਾਂ ਮਰਜ਼ੀ ਆਪਣੀ ਚੁਆਇਸ ਦੇ ਅਕੋਰਡਿੰਗ ਤੋਂ ਸ਼ਾਪਿੰਗ ਕਰ ਸਕਦੇ ਹੈਗੇ ਆ।
ਰਵੀ ਭਾਜੀ, ਮੈਨੂੰ ਪਰਦਿਆਂ 'ਚ ਵੀ ਦੱਸੋ ਨਾ ਕੀ ਆਫਰ ਆ, ਕੀ ਫਾਇਦੇ ਕਰ ਰਹੇ ਹੋ?
ਮੈਂ ਕਿਹਾ ਆਫਰਾਂ ਹੀ ਆਫਰਾਂ ਮਹਾਰਾਜ, Wada Depot 365 ਦੇ 365 ਦੇ ਇੱਦਾਂ ਹੀ ਚੱਲਦੇ ਆ। ਦੇਖੋ ਮਹਾਰਾਜ, ਹੁਣ ਏਸੀ ਚੱਲਣੇ ਨਾਲ ਪੜਦੇ ਵੀ ਚਾਹੀਦੇ ਏਸੀ ਵਾਲੇ ਨਾਲ।
ਬੜੇ ਯਾਰ, ਆਹ ਤਾਂ ਕਮਾਲ ਹੀ ਕੀਤੀ ਪਈ ਆ ਤੁਸੀਂ।
ਬਿਲਕੁਲ ਬਿਲਕੁਲ ਮਹਾਰਾਜ, ਰੇਟ ਜਿਹੜਾ ਬਾਜ਼ਾਰ ਦਾ ਹੈਗਾ 400, ਕੋਈ 350, ਸਾਡੇ ਕੋਲ ਸਿਰਫ 188 ਰੁਪਏ ਦਾ 4x7 ਦਾ ਪਰਦਾ ਮਹਾਰਾਜ, ਏਸੀ ਵਾਲਾ ਵੀ 188 ਰੁਪਏ ਦਾ ਪਰਦਾ ਭਾਜੀ।
ਅੱਛਾ, 188 ਦੇ ਵਿੱਚ। ਓਕੇ, ਇਹ 'ਚ ਕੱਪੜੇ 'ਚ ਵੀ ਦਿਖਾ ਦਿਓ।
ਬਾਕੀ ਤੁਸੀਂ ਆਹ ਦੇਖੋ ਭਾਜੀ, ਇੱਕ ਆਹ ਚੱਲਦੇ ਰਿੰਕਲ ਕੱਪੜੇ, ਕੈਂਡੀ ਕ੍ਰਸ਼ ਕੱਪੜਾ ਫੜ ਕੇ ਦੇਖੋ, ਜਿਹੜੇ ਬਾਜ਼ਾਰ ਦੇ ਵਿੱਚ 5-500 ਰੁਪਏ ਦਾ ਵਿਕਦਾ ਪਿਆ, ਸਾਡੇ ਕੋਲ ਸਿਰਫ 219 ਰੁਪਏ ਦੀ ਰੇਂਜ ਦੇ ਵਿੱਚ ਮਹਾਰਾਜ।
ਅੱਛਾ, ਜਿੱਦਾਂ ਦਾ ਕਸਟਮਰ ਨੂੰ ਸਾਈਜ਼ ਚਾਹੀਦਾ ਉਦਾਂ ਹੈਗਾ।
ਹਾਂਜੀ ਹਾਂਜੀ, ਹਰ ਤਰ੍ਹਾਂ ਦੇ ਸਾਈਜ਼ ਹੈਗੇ ਆਪਣੇ 4x7 ਤੇ 4x9, ਹਰ ਤਰ੍ਹਾਂ ਦੇ ਡਿਜ਼ਾਈਨਿੰਗ ਤੇ ਹਰ ਤਰ੍ਹਾਂ ਦੇ ਕਲਰ ਸਾਡੇ ਕੋਲ ਮਿਲ ਜਾਣਗੇ। ਇੱਕ ਆਹ ਦੇਖੋ ਰਿੰਕਲ ਕ੍ਰਸ਼ ਦੇ ਵਿੱਚ ਬਾਜ਼ਾਰ ਦੇ ਵਿੱਚ 700-800 ਰੁਪਏ, ਸਾਡੇ ਕੋਲ ਸਿਰਫ 334 ਰੁਪਏ ਵਿੱਚ ਮਹਾਰਾਜ।
ਦੇਖੋ ਜੀ, ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ, ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਹੈਗਾ। ਤੁਹਾਡੇ ਘਰ ਦੇ ਵਿੱਚ ਜਿੱਦਾਂ ਦੀਆਂ ਕੰਧਾਂ ਦੇ ਰੰਗ ਕੀਤਾ, ਜਿੱਦਾਂ ਦੇ ਸੋਫੇ ਆ, ਜਿੱਦਾਂ ਦਾ ਫਰਨੀਚਰ ਆ, ਉਹਦੇ ਨਾਲ ਮੈਚ ਕਰਕੇ ਕਰਟਨ ਲੈ ਕੇ ਜਾ ਸਕਦੇ ਆ। ਆਫਰਾਂ ਚੱਲ ਰਹੀਆਂ ਵੱਡੀਆਂ। Wada Depot ਤੇ ਆਉਣਾ, BANGA ਸ਼ਹਿਰ ਆਉਣਾ ਤੁਸੀਂ, ਆਜ਼ਾਦ ਚੌਂਕ 'ਚ ਆਉਣਾ, ਜਿੱਥੇ ਤੁਹਾਨੂੰ ਬਹੁਤ ਲੈਸ ਪ੍ਰਾਈਸ ਤੇ ਵਧੀਆ ਚੀਜ਼ਾਂ ਮਿਲ ਜਾਣੀਆਂ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Banga.